ਕਹਿੰਦੇ ਨੇ ਕਿ ਇਟਲੀ ਤੋਂ ਬਾਅਦ ਜੇਕਰ ਯੂਰਪੀਅਨ ਦੇਸ਼ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਬਾਂਹ ਫੜੀ ਹੈ ਤਾਂ ਉਹ ਦੇਸ਼ ਹੈ ਜੀ Portugal, ਜਿਸ ਨੇ ਲੱਖਾਂ ਪਰਿਵਾਰਾਂ ਦੀਆਂ ਆਸਾਂ ਨੂੰ ਬੂਰ ਪਾਇਆ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਗਲ ਦੇ ਨਾਲ ਲਾਇਆ ਤੇ ਕਾਨੂੰਨੀ ਤੌਰ ਤੇ ਕੰਮ ਕਰਨ ਦੀ ਇਜਾਜ਼ਤ ਦੇ ਕੇ ਉਹਨਾਂ ਦਾ ਵਰਤਮਾਨ ਤੇ ਭਵਿੱਖ ਦੋਵੇਂ ਰੁਸ਼ਨਾ ਦਿੱਤੇ ਨੇ। ਪਰ ਦੱਸ ਦਈਏ ਕਿ ਇਸ ਦਰਮਿਆਨ ਹੁਣ ਇੱਕ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਮਾਮ ਗੈਰ ਕਾਨੂੰਨੀ ਨੌਜਵਾਨਾਂ ਦੇ ਲਈ ਖਬਰ ਮਾੜੀ ਹੈ, ਕਿਉਂਕਿ Portugal ਦੀ ਸਰਕਾਰ ਨੇ ਹਿਟਲਰਸ਼ਾਹੀ ਫਰਮਾਨ ਜਾਰੀ ਕਰਦੇ ਹੋਏ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਆਪਣੇ ਦੇਸ਼ ਦੇ ਦਰਵਾਜ਼ੇ ਬੰਦ ਕਰਨ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਬਹੁਤ ਏਸ਼ੀਅਨ ਲੋਕ ਸਾਈਪਰਸ, ਕਰੋਏਸ਼ੀਆ, ਅਰਮਾਨੀਆ ਅਤੇ ਸਰਬੀਆ ਆਦਿ ਦੇਸ਼ਾਂ ਤੋਂ ਹੁੰਦੇ ਹੋਏ ਯੂਰਪ ਦੇ ਵਿੱਚ ਪਹੁੰਚ ਰਹੇ ਨੇ। ਹਜ਼ਾਰਾਂ ਏਸ਼ੀਅਨ ਲੋਕ ਪਰਿਵਾਰਾਂ ਸਮੇਤ ਅਮਰੀਕਾ ਵੀ ਇਹਨਾਂ ਰਾਹਾਂ ਦੇ ਪਾਂਧੀ ਬਣ ਕੇ ਪਹੁੰਚ ਗਏ ਨੇ ਤੇ ਹਜ਼ਾਰਾਂ ਲੋਕ ਉਹ ਜਿਹੜੇ ਯੂਰਪ ਦੇ ਵਿੱਚ ਵਸਣਾ ਚਾਹੁੰਦੇ ਨੇ, ਉਹਨਾਂ ਨੂੰ Portugal ਨੇ ਕਲਾਵੇ ਦੇ ਵਿੱਚ ਲੈ ਲਿਆ। ਯੂਰਪ ਦੇ ਵਿੱਚ ਯੂਰਪ ਭਰ ਦੇ ਵਿੱਚੋਂ Portugal ਨੇ ਇੱਕ ਅਜਿਹਾ ਮੁਲਕ ਹੈ ਜਿੱਥੇ ਕਾਨੂੰਨੀ ਜਾਂ ਗੈਰ ਕਾਨੂੰਨੀ ਢੰਗ ਦੇ ਨਾਲ ਯੂਰਪ ਆਇਆ ਬੰਦਾ ਪੱਕਾ ਹੋਣ ਦਾ ਸੁਪਨਾ ਵੀ ਲੈ ਸਕਦਾ ਹੈ। ਇਸ ਦੇ ਬਾਵਜੂਦ ਅਫਸੋਸ ਕਿ ਹੁਣ Portugal ਦੀ ਨਵੀਂ ਬਣੀ ਸਰਕਾਰ ਨੇ ਤਿੰਨ ਜੂਨ ਨੂੰ ਸਖਤ ਫੈਸਲਾ ਲੈਂਦਿਆਂ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਣ ਵਾਲੇ ਪ੍ਰਵਾਸੀਆਂ ਨੂੰ ਰੋਜ਼ਗਾਰ ਦੇ ਆਧਾਰ ਤੇ ਪੱਕੇ ਕਰਨ ਵਾਲੇ ਕਾਨੂੰਨ ਤੇ ਆਰਟੀਕਲ ਇਕਿਆਸੀ, ਅਠਾਸੀ ਅਤੇ ਉਨਾਨਵੇਂ ਧਾਰਾਵਾਂ ਨੂੰ ਖਤਮ ਕਰ ਦਿੱਤਾ। Portugal ਦੀ ਸਰਕਾਰ ਨੇ ਪ੍ਰਧਾਨ ਮੰਤਰੀ ਲੁਇਸ ਮੌਂਟੇਨੈਗਰੋ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੋਕਣ ਦੇ ਲਈ ਵਿਸ਼ੇਸ਼ ਕਾਨੂੰਨ ਲਈ ਮਤਾ ਪਾਸ ਕਰਕੇ ਰਾਸ਼ਟਰਪਤੀ ਦੇ ਕੋਲ ਭੇਜਿਆ, ਜਿਸ ਤੋਂ ਬਾਅਦ Portugal ਦੇ ਰਾਸ਼ਟਰਪਤੀ ਵੱਲੋਂ ਮਨਜ਼ੂਰੀ ਦਿੰਦਿਆਂ ਹੋਇਆਂ ਜਨਤਕ ਤੌਰ ਤੇ ਇੱਕ ਵੱਡਾ ਐਲਾਨ ਜਿਹੜਾ ਕਿ ਕਰ ਦਿੱਤਾ ਗਿਆ। ਜ਼ਿਕਰ ਖਾਸ ਇਹ ਵੀ ਗੱਲ ਹੈ ਕਿ ਪਿਛਲੇ ਸਾਲ ਵਿੱਚ ਏਸ਼ੀਅਨ ਲੋਕਾਂ ਦੀ ਭਾਰੀ ਆਮਦ ਤੋਂ ਬਾਅਦ ਰੋਜ਼ਗਾਰ ਅਤੇ ਰਿਹਾਇਸ਼ਾਂ ਦੀ ਘਾਟ ਦੇ ਕਾਰਨ Portugal ਵਿੱਚ ਪ੍ਰਵਾਸੀਆਂ ਦੀ ਹਾਲਤ ਕਾਫੀ ਤਰਸਯੋਗ ਬਣ ਗਈ ਸੀ। ਸਰਕਾਰੀ ਅੰਕੜਿਆਂ ਮੁਤਾਬਕ ਸਿਰਫ ਪਿਛਲੇ ਸਾਲ ਹੀ ਇੱਕ ਲੱਖ ਅੱਸੀ ਹਜ਼ਾਰ ਪ੍ਰਵਾਸੀ ਰੋਜ਼ਗਾਰ ਦੇ ਆਧਾਰ ਤੇ ਪੱਕੇ ਹੋਏ ਸਨ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਚੌਂਤੀ ਹਜ਼ਾਰ ਦੋ ਸੌ ਬੱਤੀ ਭਾਰਤੀ, ਤੇਈ ਹਜ਼ਾਰ ਚਾਰ ਸੌ ਇਕਿਆਲੀ ਨੇਪਾਲੀ, ਸਤਾਰਾਂ ਹਜ਼ਾਰ ਇੱਕ ਸੌ ਸੱਤਰ ਬੰਗਲਾਦੇਸ਼ੀ ਅਤੇ ਗਿਆਰਾਂ ਹਜ਼ਾਰ ਦੇ ਕਰੀਬ ਪਾਕਿਸਤਾਨੀ, ਜਦਕਿ ਇੱਕ ਸੌ ਚੌਂਤੀ ਦੇ ਕਰੀਬ ਸ਼੍ਰੀਲੰਕਨ ਇੱਥੇ ਪੱਕੇ ਹੋਏ ਸਨ। ਯੂਰਪ ਵਿੱਚ ਕਿਤੇ ਨਾ ਕਿਤੇ ਪੱਕੇ ਹੋਣ ਵਾਲੇ ਸਭ ਏਸ਼ੀਅਨ ਲੋਕਾਂ ਦਾ ਆਖਰੀ ਰਸਤਾ Portugal ਹੀ ਹੁੰਦਾ ਸੀ, ਹੁਣ ਉਹ ਵੀ ਬੰਦ ਹੋ ਗਿਆ। Portugal ਨੇ ਹੁਣ ਤੱਕ ਹਜ਼ਾਰਾਂ ਪੰਜਾਬੀਆਂ ਨੂੰ ਪੱਕਾ ਕੀਤਾ ਜੋ ਨਾਗਰਿਕਤਾ ਲੈ ਕੇ ਦੁਨੀਆ ਭਰ ਦੇ ਵਿੱਚ ਵਸ ਵੀ ਰਹੇ ਨੇ। Portugal ਦੇਸ਼ ਦੀ ਨਾਗਰਿਕਤਾ ਵੀ ਪੰਜ ਸਾਲ ਵਿੱਚ ਮਿਲ ਜਾਂਦੀ ਹੈ। ਦੱਸਦੇ ਕਿ ਇਸ ਦੇ ਨਾਲ ਲੱਖਾਂ ਲੋਕ ਇੱਥੋਂ ਦੀ ਨਾਗਰਿਕਤਾ ਲੈ ਕੇ ਇੰਗਲੈਂਡ ਵਰਗੇ ਦੇਸ਼ਾਂ ਵਿੱਚ ਆ ਵਸੇ ਨੇ। ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਕੁੱਲ ਇੱਕ ਲੱਖ ਅਠਾਰਾਂ ਹਜ਼ਾਰ ਭਾਰਤੀ ਨਾਗਰਿਕਤਾ Portugal ਦੇ ਵਿੱਚ ਲੈ ਕੇ ਪੱਕੇ ਹੋਏ ਨੇ। ਇਮੀਗ੍ਰੇਸ਼ਨ ਮਾਹਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਚਾਰ ਲੱਖ ਲੋਕ ਪੁਰਾਣੇ ਆਧਾਰ ਤੇ ਅਰਜ਼ੀਆਂ ਦੇ ਕੇ ਇੱਥੇ ਦਾਖਲ ਹੋਏ ਨੇ ਤੇ ਪੱਕੇ ਹੋਏ ਨੇ ਤੇ ਉਸ ਦੀ ਉਡੀਕ ਦੇ ਵਿੱਚ ਵੀ ਨੇ। ਸੰਨ ਦੋ ਹਜ਼ਾਰ ਬਾਈ ਦੇ ਵਿੱਚ Portugal ਵਿੱਚ ਪੇਪਰਾਂ ਦੀ ਮੰਗ ਕਰਨ ਵਾਲੇ ਏਸ਼ੀਅਨ ਦੇਸ਼ਾਂ ਦੀ ਪ੍ਰਵਾਸੀਆਂ ਵੱਲੋਂ ਭਾਰਤੀ ਪ੍ਰਵਾਸੀ ਸਭ ਤੋਂ ਮੋਹਰੀ ਸਨ। Portugal ਸਰਕਾਰ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਨੱਥ ਪਾਉਣ ਦੇ ਲਈ ਬਿਆਲੀ ਨਵੇਂ ਮਤਿਆਂ ਨੂੰ ਹਰੀ ਝੰਡੀ ਦੇ ਦਿੱਤੀ ਹੈ, ਜਿਸ ਅਨੁਸਾਰ ਇਮੀਗ੍ਰੇਸ਼ਨ ਕਾਨੂੰਨ ਉਨਾਹਠ ਦੋ ਹਜ਼ਾਰ ਸਤਾਰਾਂ ਦੇ ਆਰਟੀਕਲ ਇਕਿਆਸੀ, ਅਠਾਸੀ ਤੇ ਉਨਾਨਵੇਂ ਕਿ ਘੱਟੋ ਘੱਟ ਇੱਕ ਸਾਲ ਲਈ ਕੰਮ ਕਰਨ ਵਾਲੇ ਅਤੇ ਸਮਾਜ ਸੁਰੱਖਿਆ ਵਿੱਚ ਯੋਗਦਾਨ ਪਾਉਣ ਵਾਲੇ ਪ੍ਰਵਾਸੀ, ਜਿਹੜੇ ਕਿ ਕਾਨੂੰਨੀ ਤੌਰ ਤੇ ਦੇਸ਼ ਦੇ ਵਿੱਚ ਰਹਿਣ ਦੇ ਲਈ ਯੋਗ ਕਰਾਰ ਦਿੱਤੇ ਜਾਂਦੇ ਨੇ, ਨੂੰ ਰੱਦ ਕਰ ਦਿੱਤਾ ਗਿਆ। ਦੱਸਦੇ ਕਿ ਸਰਕਾਰੀ ਅੰਕੜਿਆਂ ਅਨੁਸਾਰ ਇਸ ਸਮੇਂ ਪ੍ਰਵਾਸੀ ਦੇਸ਼ ਦੀ ਆਬਾਦੀ ਦਾ ਦਸ ਫੀਸਦੀ ਗਿਣਤੀ ਹੋ ਰਹੀ ਹੈ। Portugal ਸਰਕਾਰ ਦੇ ਦੇਸ਼ ਦੇ ਫੈਸਲੇ ਨਾਲ ਚਾਹੇ ਦੇਸ਼ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਆਮਦ ਨੂੰ ਰੋਕਣਾ ਤੇ ਉਹਨਾਂ ਅਨੁਸਾਰ ਇੱਕ ਸਾਰਥਕ ਫੈਸਲਾ ਹੈ, ਪਰ ਇਸ ਫੈਸਲੇ ਨਾਲ ਲੱਖਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਭਵਿੱਖ ਉੱਪਰ ਹੁਣ ਖਤਰਾ ਮੰਡਰਾਉਣ ਲੱਗਿਆ ਹੈ।